ਅੱਜ ਪ੍ਰੈਸ ਕਾਨਫਰੰਸ ਦੌਰਾਨ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਪਿੱਟੂ ਨੇ ਲੋਕ ਸਭਾ ਹਲਕੇ ਦੇ ਵਿੱਚ ਤੋਨਾ ਵੱਲੋਂ ਸੰਸਦ ਮੈਂਬਰ ਵਜੋਂ ਕੀਤੇ ਗਏ ਵਿਕਾਸ ਕਾਰਜਾਂ ਦਾ ਦਾਵਾ ਕਰਨ ਦੇ ਨਾਲ ਨਾਲ মিডিਆ ਦੇ ਸਾਹਮਣੇ ਆਪਣੇ ਭਵਿੱਖ ਦਾ ਸੰਕਲਪ ਵੀ ਪੇਸ਼ ਕੀਤਾ ਗਿਆ। ਉਹਨੇ ਪੁੱਛਿਆ ਜਿਨ੍ਹਾਂ ਦੀ ਗਿਣਤੀ 300 68 ਫਿਰ ਦੁਬਾਰਾ ਮੈਂ ਦੱਸ ਦਿੰਨਾ ਜਿਨ੍ਹਾਂ ਦੀ ਗਿਣਤੀ 300 ਸਟਾਰ 367 ਇਸ ਸਭ ਤੋਂ ਵੱਧ ਸਵਾਲ ਪੁੱਛੇ ਨੇ ਕਿ ਇਸ ਸਵਾਲ ਦੇ 5 ਸਾਲ ਦੀ ਟਰਮ 13 ਦੇ 13 ਹੀ ਹੁੰਦੀ ਹੈ 90% ਹਾਜ਼ਰੀ ਜਿਹੜੇ ਡਿਬੇਟ ਨੇ ਉਹ 56 56 ਜਿਹੜੇ ਡਿਬੇਟ ਕੀਤੇ ਜਿਹੜਾ ਪੈਸਾ ਮਿਲਦਾ ਹੈ ਇਹ ਦੱਸਣਾ ਬਹੁਤ ਜ਼ਰੂਰੀ ਹੈ ਜਿਹੜਾ ਐਮਪੀ ਨੂੰ ਐਕਪੀ ਲੈਣ ਪੈਸਾ ਮਿਲਦਾ ਹੈ ਏਰੀਆ ਡਿਵੈਲਪਮੈਂਟ ਫੰਡ गरोड़, 41 ਕਰੋੜ 10 ਦਾ 41 ਕਰੋੜ 41 ਕਰੋੜ ਜਿਹੜਾ ਉਹ ਗੜਿਆ 1 ਕਰੋੜ ਰੁਪਇਆ ਮੈਨੂੰ ਲੋਜਾ ਨਾ ਦੇ ਕਰਪ ਜਿਹੜੀ ਲੁਧਿਆਣਾ ਤੋਂ ਐਮਪੀਸੀ ਉਹਨਾਂ ਦਾ 1 ਕਰੋੜ ਰੁਪਇਆ ਮੈਨੂੰ ਹੋਰ ਫालतू ਮਿਲਿਆ ਦੂਜਿਆਂ ਨਾਲੋਂ ਇੱਕ ਕਰ ਇਹ ਅੱਜ ਤੁਸੀਂ ਪ੍ਰਧਾਨ ਜੀ ਤੁਸੀਂ ਓਪਨ ਜਿਮ ਦੇਖ ਰਹੇ ਹੋਵੋਗੇ ਕਪਤਨ ਸਾਹਿਬ ਸਾਰੇ ਜਿਹੜੇ ਜਿੰਨੇ ਵੀ ਗਰਾਊਂਡ ਨੇ ਜਿੰਨੇ ਵੀ ਗਰਾਊਂਡ ਨੇ ਜਿੰਨੇ ਵੀ ਸਾਡੇ ਪਾਰਕ ਨੇ ਮੈਂ ਇੱਕ ਮੰਡੀ 14 ਮੈਂ ਮਿਸੂ 14 ਅੱਜ ਕੋਈ ਵੀ ਐਸਾ ਪਾਰਕ ਨਹੀਂ ਜਿਹਦੇ ਵਿੱਚ ਓਪਨ ਜਿਮ ਨਾ ਲੱਗੇ ਹੋਣ ਤੇ ਤਕਰੀਬਨ ਇਹ ਸ਼ੁਰੂਆਤ 9 ਕਰੋੜ 37 ਲੱਖ 9 ਕਰੋੜ 37 ਲੱਖ ਦੇ ਇਹ ਵਿਕਲਪ ਕਰਕੇ ਉਦੋਂ ਬਾਅਦ ਵੀ ਇੱਕ ਨਵੀਂ ਚੀਜ਼ ਅੱਜ ਸਾਰੇ ਪਿੰਡਾਂ 'ਚ ਤੁਸੀਂ ਦੇਖੋਗੇ ਹਰ ਜਗ੍ਹਾ ਜਿਹੜੇ ਨੇ ਉਹ ਖਾਸ ਤੌਰ ਤੇ ਸੀਸੀਟੀਵੀ ਕੈਮਰਾ ਵੀ ਉਹਨਾਂ ਦੀ ਸੁਰੱਖਿਆ ਲਈ ਉਹਨਾਂ ਦੀ ਦੇਖਭਾਲ ਲਈ ਇਨਸਾਨ ਤੋਂ ਲੈ ਕੇ ਉਹਨਾਂ ਦੇ ਜੇ ਕੋਈ ਮੱਝ ਗਾਂ ਜੇ ਕੋਈ ਜਾਨਵਰ ਵੀ ਕਿਤੇ ਬਾਹਰ ਜਾਂਦਾ ਕਿਤੇ ਗੁੰਮ ਹੁੰਦਾ ਇਹ 8 ਕਰੋੜ 62 ਲੱਖ ਇਹ ਕੰਮ ਚੱਲ ਰਿਹਾ ਪਿੰਡਾਂ 'ਚ 8 ਕਰੋੜ 62 ਲੱਖ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ ਪਿੰਡਾਂ 'ਚ ਲੱਗ ਰਿਹਾ ਸ਼ਹਿਰਾਂ 'ਚ ਹੁੰਦੇ ਸੀ ਪਿੰਡਾਂ 'ਚ ਕਦੇ ਕਿਸੇ ਨੇ ਲਾਇ ਹੀ ਨਹੀਂ ਸੀ ਉਹ ਤੋਂ ਬਾਅਦ 10 ਲੱਖ ਟਾਇਲ ਰੋਡਸ ਟਿਊਬਲ ਡੀਬ੍ਰੇਡ ਸੋਲਰ ਲਾਈਟ ਇਹ ਮੈਂ ਫ੍ਰੀਵਨ 11 ਕਰੋੜ .90 11 ਕਰੋੜ .90 ਕਰੋੜ ਦੇ ਲੱਗੇ ਜਿਹੜੇ ਕੰਸਟਰਕਸ਼ਨ ਆਫ ਸਕੂਲ ਸ਼ਮਸ਼ਾਨ ਘਾਟ ਧਰਮਸ਼ਾਲਾ ਇਹ 9.3 ਕਰੋੜ 9.3 ਕਰੋੜ ਦੇ ਤੇ ਖਾਸ ਤੌਰ ਤੇ ਕੋਵਿਡ ਵੇਲੇ ਮਹਾਮਾਰੀ ਸੀ ਜਿਹੜੀ ਉਸ ਵੇਲੇ ਇਹਦੀਆਂ ਚੀਜ਼ਾਂ ਚਾਹੀਦੀਆਂ ਸੀ ਜਿਹੜੀਆਂ ਨਹੀਂ ਸੀ ਹਸਪਤਲਾਂ ਤੇ तकरीबन 1 ਕਰੋੜ 25 ਲੱਖ ਰੁਪਇਆ ਕੋਵਿਡ ਵੇਲੇ ਐਮਪੀ ਲੈਂਡ ਚ ਅਲੱਗ ਖਰਚਾ ਹੋਇਆ ਜਿਹੜੇ ਫੜ ਮੇ ਆਜਾ ਨਾ ਮੈਗਾ ਪ੍ਰੋਜੈਕਟ ਅਜੇ ਕੀ ਮੈਂ ਸਰਕਾਰ ਤੇ ਨਹੀਂ ਸੀ ਪਰ ਫਿਰ ਵੀ ਬੀਜੇਪੀ ਦੀ ਸਰਕਾਰ ਤੋਂ ਕਿਉਂਕਿ ਸਾਡੇ ਇੱਕ ਰਿਸ਼ਤਾ ਸੀ ਉਹਨਾਂ ਨਾਲ ਆਪਰੇਸ਼ਨ ਝੋਕੇ ਵੀ ਅਜੇ ਕਿ ਉਲਟ ਨਾਰੇਬਾਜੀ ਕਰਦੀ ਸੀ ਪਾਰਟੀ ਪਰ ਫਿਰ ਵੀ ਜਿਹੜੇ ਮੈਗਾ ਪ੍ਰੋਜੈਕਟ ਆਏ ਨੇ ਉਹਨਾਂ ਚੋਂ ਐਲੀਵੇਟਡ ਰੋਡ ਆ ਜਿਹੜੀ ਉਹ 756 ਕਰੋੜ ਦੀ 756 ਕਰੋੜ ਦੀ ਐਲੀਵੇਟਡ ਰੋਡ ਤੇ ਸਾਰੇ ਲੁਧਿਆਣੇ ਦੇ ਸੀਸੀਟੀਵੀ ਕੈਮਰਾ ਜਿਹੜੇ ਬਾਏ ਨੇ ਜਿਹੜਾ ਕਮਾਂਡ ਸੈਂਟਰ ਆ ਉਹਦੇ ਲਈ ਵੀ ਕੋਈ ਵੀ ਵਾਰਦਾਤ ਨਾ ਹੋ ਸਕੇ 36 ਕਰੋੜ 36 ਕਰੋੜ ਦੇ ਅਗਰ ਲੁਧਿਆਣੇ ਚ ਕੈਮਰੇ ਲੱਗੇ ਉਦੋਂ ਬਾਅਦ ਇਸੇ ਤਰੀਕੇ ਨਾਲ ਹੋਰ ਕੈਮਰੇ ਜਿਹੜੇ ਉਹ ਵੀ ਲਾਏ ਗਏ ਆਰਬੀ ਆਰਓ ਆਰਯੂਬੀ ਆਰਓਬੀ ਆਰਯੂਬੀ ਪੱਖੋਵਾਲ ਰੋਡ ਵਾਲਾ ਇਹ 124 ਕਰੋੜ ਰੁਪਏ ਦਾ ਹੀ ਬਣਾਇਆ ਅੱਜ ਮਾਡਰਨ ਰੇਲਵੇ ਸਟੇਸ਼ਨ ਆ ਤਕਰੀਬਨ ਇਹ ਪੈਸਾ ਹਜੇ ਇੱਕ ਧੱਕ ਲਿਖਿਆ ਹੋਇਆ ਪਰ ਉਹ ਪੈਸਾ 500 ਕਰੋੜ ਤੋਂ ਉੱਤੇ ਜਾਣਾ ਜਿਹੜਾ ਰੇਲਵੇ ਸਟੇਸ਼ਨ ਬਣ ਰਿਹਾ 500 ਕਰੋੜ ਤੋਂ ਉੱਤੇ ਉਦੋਂ ਬਾਅਦ ਜਗਰਾਉਂ ਪੁਲ ਤੁਹਾਨੂੰ ਪਤਾ ਕੀ ਹਾਲਾਤ ਸੀ ਇਹਦੀ 24 ਕਰੋੜ ਦੇ ਵਿੱਚੇ ਪੁਲ ਬਣਿਆ ਉਦੋਂ ਬਾਅਦ ਅੱਜ ਘਾਰ ਵਿੱਚ ਕੰਪੈਕਟਰ ਨੇ ਲੱਗੇ ਹੋਏ ਤੁਸੀਂ ਦੇਖ ਰਹੇ ਹੋ ਕੰਮ ਕਰਉਂਦੇ ਇਹ ਸਾਰੇ ਕੰਪੈਕਟਰ ਨੇ ਜਿਹੜੇ ਇਸ ਸੈਂਟਰ ਸਰਕਾਰ ਤੋਂ 13.57 13.57 ਕਰੋੜ ਦੇ ਇਹ 22 ਕੰਬੈਕਟਰ ਨੇ ਜਿਹੜੇ ਸੋਲਿਡ ਵੇਸ ਮੈਨੇਜਮੈਂਟ ਲਈ ਇਹ ਐਸਵੇ ਲੁਧਿਆਣਾ ਵਿੱਚ ਲੱਗੇ। ਉਸ ਤੋਂ ਬਾਅਦ ਮੈਂ ਥੋੜਾ ਜਿਹਾ ਰੂਰਲ ਇਹ ਬਹੁਤ ਜ਼ਰੂਰੀ ਆ ਜਿਹੜਾ ਪ੍ਰਧਾਨ ਮੰਤਰੀ ਸਾਡੇ ਗ੍ਰਾਮ ਸੜਕ ਯੋਜਨਾ ਜਿਹੜੇ ਮੋਦੀ ਜੀ ਦੀ ਉਹਦੇ ਵਿੱਚ ਟੋਟਲ ਜਿਹੜੇ ਤਕਰੀਬਨ 84 ਕਰੋੜ 80 ਕਰੋੜ ਪ੍ਰਧਾਨ ਜੀ ਇਹਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਲੱਗੇ ਇਹ ਚਾਹੇ ਰੋਮ ਵੀ ਚਮਕੀ ਮਾਨ ਹੋਵੇ ਜੁਗਰਾਉਂ ਤੋਂ ਘਰਮਪੁਰ ਕਲਾ ਹੋਵੇ ਹੰਬੜਾ ਤੋਂ ਸੰਬੰਧੀ ਹੋਵੇ ਤੇ ਅੱਠ ਮੇਜਰ ਰੋਡਸ ਨੇ ਜਿਹੜੀਆਂ ਉਹ ਹੋਰ ਬਣੀਆਂ ਹੋਈਆਂ ਸਮਾਰਟ ਸਿਟੀ ਦੇ ਵਿੱਚ ਦੇਖ ਲਓ ਤਕਰੀਬਨ ਸਤਿਮਾ ਕਲਾ ਬਿਊਟੀਫਿਕੇਸ਼ਨ ਹੋਇਆ ਉਹਦੇ ਉੱਤੇ ਕਿੰਨਾ ਪੈਸਾ ਖਰਚ ਹੋਇਆ ਤੇ ਖਾਸ ਤੌਰ ਤੇ ਮੈਨੂੰ ਇੱਕ ਬਹੁਤ ਹੀ ਪਪਾ ਦਿਵਿਆਂ ਅੱਗੇ ਉਹਨਾਂ ਨੂੰ ਵਕ ਵਕ ਨਾਂ ਦਿੱਤੇ ਜਾਂਦੇ ਸੀ ਪਰ ਮੋਦੀ ਜੀ ਨੇ ਸਾਰੇ ਜਿੰਨੇ ਵੀ ਡਿਸੇਬਿਲਿਟੀ ਉਹਨਾਂ ਨੂੰ ਨਾਂ ਦਿੱਤਾ ਦਿਵਿਆਂ ਤੇ ਡਿਸੇਬਿਲਿਟੀ ਕੈਂਪ ਲਾ ਕੇ ਮੈਂ ਅਲੱਗ-ਅਲੱਗ ਚੀਜ਼ਾਂ ਵੀ ਚੇਅਰ ਚਾਹੇ ਨਕਲੀ ਅੰਗ ਹੋਵੇ ਚਾਹੇ ਕੰਨਾਂ ਦੀਆਂ ਚਾਹੇ ਟੈਲੀਫੋਨ ਚਾਹੇ ਟਰਾਈਸਾਈਕਲ ਚਾਹੇ ਉਹਨਾਂ ਨੂੰ ਬਿਜਲੀ ਵਾਲੀਆਂ ਜਿਹੜੀ ਆਧਕਮ ਆਪਣੀਆਂ ਬੈਟਰੀ ਆਪਰੇਟਡ ਜਿਹੜੇ ਟਰਾਈਸਾਈਕਲ ਦੇਤੇ ਉਹ ਤਕਰੀਬਨ 5734 5734 ਇਹਦੀ ਕੀਮਤ 5.5 ਕਰੋੜ ਰੁਪਏ ਉਦੋਂ ਬਾਅਦ ਮੈਨੂੰ ਹੁਣ ਜਿਹੜੀ ਚੀਜ਼ ਆ ਉਹ ਅੱਗੇ ਅਸੀਂ ਈ ਲੁਧਿਆਣੇ ਲਈ ਕਰਨਾ ਚਾਹੁੰਦੇ ਅਸੀਂ ਕੱਲਾ ਕੱਲਾ ਚੀਜ਼ ਹੈ ਜਿਹੜੀ ਸਭ ਤੋਂ ਵੱਡੀ ਆ ਹੁਣ ਮੈਂ ਲੁਧਿਆਣੇ ਲਈ ਅੱਗੇ ਅਸੀਂ ਕੀ ਕਰਨ ਜਾ ਰਹੇ ਆ ਕੀ ਸੋਚ ਲੈ ਕੇ ਆ ਰਹੇ ਆ ਉਹਦੇ ਲਈ ਖਾਸ ਤੌਰ ਤੇ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਹਸਪੀਟਲ ਏਮਜ਼ ਜਿਹਨੂੰ 올 ਇੰਡੀਅਨ ਇੰਸਟੀਟਿਊਟ ਆਫ ਮੈਡੀਕਲ ਸਾਇੰਸਿਸ ਇਹ ਅਸੀਂ ਥੋੜੇ ਬੁਰੇ ਰੱਖਾਂਗੇ ਏਮਜ਼ ਇਹਦੇ ਨਾਲ ਜਿੱਥੇ ਅਸੀਂ ਕੁਆਲਿਟੀ ਕੁਆਂਟੀਟੀ ਇਹਦੇ ਨਾਲ ਅਸੀਂ ਹੈਲਥ ਕੇਅਰ ਤੁਹਾਨੂੰ ਦੇਵਾਂਗੇ ਏ ਲੁਧਿਆਣੇ ਚ ਕੱਲਾ ਲੁਧਿਆਣਾ ਨਹੀਂ ਲੁਧਿਆਣਾ ਸ਼ਹਿਰ ਤੋਂ ਆਲੇ-ਦਾਲੇ ਤਕਰੀਬਨ ਜੋ ਗ੍ਰਾਮ ਹੋ ਪਿਆ ਇਧਰ ਫਗਵਾੜੇ ਤੱਕ ਇਧਰ ਖੰਨੇ ਤੱਕ ਇਹ ਹਰ ਸੁਵਿਧਾ ਜਿਹੜੀ ਇਹ ਏਮਸ ਪ੍ਰੋਵਾਈਡ ਕਰੇਗਾ ਕਿਉਂਕਿ ਸਰਕਾਰ ਮੋਦੀ ਜੀ ਦੀ ਬਣ ਰਹੀ ਆ ਤੇ ਏਮਸ ਹਸਪੀਟਲ ਪੂਰੇ ਅਸੀਂ ਪਹਿਲੇ 6 ਮਹੀਨੇ ਦੇ ਵਿੱਚ ਵਿੱਚ ਪੂਰੇ ਏਮਸ ਦਾ ਹਸਪਤਾਲ ਜਿਹੜਾ ਉਹ ਸ਼ੁਰੂ ਕਰਾਂਗੇ ਤਕਰੀਬਨ ਇਹਦੇ ਨਾਲ ਬਿਲਕੁਲ ਪ੍ਰਧਾਨ ਜੀ ਇਹਦੇ ਨਾਲ ਜਿੱਥੇ ਹੈਲਥ ਕੇਅਰ ਹੋਣੀ ਹੋਣੀ ਆ ਉੱਤੇ 5000 ਨੌਕਰੀਆਂ ਚਾਹੀਓ ਕਲੈਰੀਕਲ ਨੇ ਸੁਪਰਡੈਂਡ ਨੇ ਵੱਖ-ਵੱਖ ਲੈਵਲ ਉੱਤੇ ਵੀ ਆ 5000 ਤਕਰੀਬਨ ਜਿਹੜੀ ਆ ਇਹਦੇ ਨਾਲ ਨੌਕਰੀਆਂ ਜਨਰੇਟ ਹੋਣਗੀਆਂ ਇਸ 5000 ਤੋਂ ਬਾਅਦ ਅਸੀਂ ਸਭ ਤੋਂ ਵੱਡੀ ਗੱਲ ਇੰਡਸਟਰੀਅਲ ਪਾਰਕ ਇੰਡਸਟਰੀਅਲ ਪਾਰਕ ਦੇ ਵਿੱਚ ਅਸੀਂ ਕੀ ਕਰਾਂਗੇ ਸਭ ਤੋਂ ਜ਼ਰੂਰੀ ਸਬਸਟਾਈ ਜਿਹੜੀ ਕਿ ਸਸਤਾਈ ਸਸਤੀ ਜਿਹੜੀ ਆ ਜ਼ਮੀਨ ਮਹੀਆ ਕਰਾਵਾਂਗੇ ਸਭ ਤੋਂ ਪਹਿਲਾਂ ਓਦੋਂ ਬਾਅਦ ਇਹ ਨਹੀਂ ਹੋਊਗਾ ਵੀ ਕੋਈ ਕਿਤੇ ਕੋਈ ਕਿਤੇ ਡਰਾਈਪੋਰਟ ਉਹਦੇ ਵਿੱਚ ਹੋਏਗਾ ਉਹਦੇ ਵਿੱਚ ਲੇਬਰ ਦੇ ਕੁਆਟਰਸ ਨਹੀਂ ਫੈਕਟਰੀ ਕਿੱ데 ਆ ਲੋਡਿੰਗ ਕਿੱ데 ਹੋਣੀ ਆ ਡਰਾਈਪੋਰਟ ਚ ਤੇ ਲੇਬਰ ਤੋਂ ਬਾਵਾ ਜਿਹੜੇ ਕੁਆਟਰਸ ਜਿੱਥੇ ਲੇਬਰ ਰਹਿੰਦੀ ਆ ਉਹ ਕਿਤੇ 10 ਕਿਲੋਮੀਟਰ ਦੂਰ ਆ ਇਹ ਸਾਰਾ ਹੀ ਜਿੱਥੇ ਸਬਸਾਈਡਡ ਲੈਂਡ ਮਿਲੇਗੀ ਉਹਦੇ ਵਿੱਚ ਐਸਆਈ ਹਸਪੀਟਲ ਵੀ ਹੋਵੇਗਾ ਉਹਦੇ ਵਿੱਚ ਲੇਬਰ ਦੇ ਕੁਆਟਰਸ ਵੀ ਹੋਣਗੇ ਉਹਦੇ ਵਿੱਚ ਡਰਾਈ ਕੋਰ ਟ੍ਰੇਨ ਵੀ ਆਏਗੀ ਤੇ ਉੱਥੇ ਮੈਟਰੋ ਦਾ ਜਿਹੜਾ ਹੈ ਉਹ ਵੀ ਮੈਟਰੋ ਉੱਥੇ ਦਾ ਸਟੇਸ਼ਨ ਵਿੱਚ ਹੋਏਗਾ ਇਹ ਇੱਕ ਇਕੋਸਿਸਟਮ ਆ ਜਿਹੜਾ ਗਰੋਥ ਫॉर ਇੰਡਸਟਰੀ ਕਿ ਜੇ ਅਸੀਂ ਗ੍ਰੋਥ ਆਵ ਬੰਡਸਟਰੀ ਕੰਪਨੀ ਆ ਉਹਦੇ ਲਈ ਇਹ ਸਾਨੂੰ ਇਕੋਸਿਸਟਮ ਸਾਨੂੰ ਬਣਾਉਣਾ ਪਊ ਇਹਦੇ ਨਾਲ ਕੱਲਾ ਇਹ ਨਹੀਂ ਇੱਕ ਜਿਹੜੀ ਮੈਨੂੰ ਪ੍ਰਧਾਨ ਜੀ ਤੇ ਸਾਰੇ ਸਾਡੀ ਟੀਮ ਬੈਠੀ ਆ ਜਿਹੜੀ ਸਾਰੀ ਇੱਕ ਇਹਨਾਂ ਨੇ ਮੈਂ ਮੇਨ ਜਿਹੜਾ 45 ਦਿਨ ਦਾ ਏ ਜਿਹੜਾ ਫਾਰਮ 43ਏ ਉਹਦੇ ਬਾਰੇ ਮੈਂ ਕਲੀਅਰ ਕੱਟ ਕਹਿਣਾ ਚਾਹਨਾ 4 ਤਰੀਕ ਤੋਂ ਬਾਅਦ ਇਹ ਸਾਡੀ ਜ਼ਿੰਮੇਵਾਰੀ ਹੋਏਗੀ ਵੀ ਉਹ 45 ਦਿਨ ਜ 43 A ਦਾ ਉਹਦੇ ਵਿੱਚ ਉਹਨੂੰ ਕਾਨੂੰਨ ਨੂੰ ਬਦਲਾਂਗੇ ਤੇ ਉਹ ਇੱਕ ਸਟੈਂਡ ਆ ਜਿਹੜਾ ਉਹ ਚਾਹੇ 120 ਦਿਨਾਂ ਤੱਕ ਕਰੀਏ ਚਾਹੇ ਜਿਵੇਂ ਵੀ ਕਰੀਏ ਪਰ ਇਹਦੇ ਵਿੱਚ ਤਬਦੀਲੀ 100% ਸਾਡਾ ਵਚਨਾ ਵਾਦਾ ਇਹ ਕਰਾਂਗੇ ਉਦੋਂ ਬਾਅਦ ਪ੍ਰਧਾਨ ਜੀ ਦਾ ਬੜਾ ਇੱਕ ਮਿਕਸ ਲੈਂਡ ਯੂਜ਼ ਇੰਡਸਟਰੀ ਯੂਨਿਟਸ ਟੂ ਬੀ 기ਵਨ ਇਹਨਾਂ ਦੇ ਲਈ ਬਹੁਤ ਫੋਕਲ ਪੁਆਇੰਟ ਜਿਹੜੇ ਆ ਉਸ ਸਪੈਸ਼ਲ ਜਿਹੜੀਆਂ ਮਿਕਸ ਲੈਂਡ ਯੂਜ਼ ਦੇ ਜਿਹੜੇ ਹਰ ਘਰ ਦੇ ਵਿੱਚ ਥੱਲੇ ਕੰਮ ਕਰਦੇ ਆ ਤੇ ਬੜਾ ਉਹਦਾ ਰੌਲਾ ਏ ਪਰ ਅਸੀਂ ਬਹੁਤ ਨੇੜੇ ਉਹਨਾਂ ਦੇ ਬਹੁਤ ਨੇੜੇ ਜਿੱਥੇ ਜਿੱਥੇ ਵੀ ਕਹਾਣ ਚ ਕੰਮ ਹੁੰਦਾ ਉਹਨਾਂ ਨੂੰ ਸਸਤਾ ਤੇ ਬਿਲਕੁਲ ਦੂਰ ਨਹੀਂ ਕਿਤੇ ਨੇੜੇ ਅਸੀਂ ਉਹਨਾਂ ਨੂੰ ਜਿਹੜੇ ਉਹ ਪਲਾਟ ਆ ਉਹ ਮਈਆ ਕਰਾਵਾਂਗੇ ਜਿਹਦੇ ਵਿੱਚ ਉਹ ਸਸਤੇ ਤੇ ਟਿਕਾਊ ਤੇ ਨੇੜੇ ਉਹ ਆਪਣਾ ਕੰਮ ਕਰ ਸਕਣਗੇ ਜਿਨ੍ਹਾਂ ਨਾਲ ਸਰਕਾਰ ਰੋਜ਼ ਉਹਨਾਂ ਨੂੰ ਉਹਨਾਂ ਦੇ ਕਲੈਕਸ਼ਨ ਜਾਂ ਉਹਨਾਂ ਤੇ ਰੋਜ਼ ਉਹਨਾਂ ਦੇ ਕੰਮ ਭੋਜਨ ਰੱਖਦੀ ਆ ਬੈਕਟ ਮੀਲੂ ਕਰਦੀ ਆ ਆਪਿਆ ਸੇ ਲੈਂਦੀ ਆ ਇੱਕ ਇਹ ਇਹ ਦੋ ਨੰਬਰ ਸਾਡਾ ਪੁਆਇੰਟ ਤੀਜਾ ਸਭ ਤੋਂ ਵੱਡਾ ਗਲੋਬਲ ਐਕਸੀਬਿਸ਼ਨ ਐਂਡ ਕਨਵੈਨਸ਼ਨ ਸੈਂਟਰ ਨੜ ਕੀ ਹੈ ਲੁਧਿਆਣਾ ਜਿੰਨਾ ਵੱਡਾ ਹੈ ਉਹਦੇ ਵਿੱਚ ਜੇ ਅੱਜ ਪੰਜਾਬ ਦੀ ਮੈਂ ਗੱਲ ਕਰਾਂ ਉਹਦੇ ਵਿੱਚ 60% ਜੇ ਪੰਜਾਬ ਦੇ ਜੀਐਸਟੀ ਵੈਟ ਟੈਕਸ ਜੋ ਵੀ ਹੈ 60% ਜਿਹੜਾ ਉਹ ਯੋਗਦਾਨ ਸਾਡੇ ਲੁਧਿਆਣੇ ਦਾ ਹੈ ਐਡਾ ਵੱਡਾ ਯੋਗਦਾਨ ਸਾਡਾ ਪੰਜਾਬ ਦੀ ਅਸਲ ਵਸਤਾ ਥੀ ਪੰਜਾਬ ਦਾ ਜਿਹੜਾ ਚੱਕਾ ਚੱਲ ਰਿਹਾ ਉਹ ਲੁਧਿਆਣੇ ਦੇ ਕਰਕੇ 60% ਚੱਲ ਰਿਹਾ ਤੇ ਅਸੀਂ ਇਹਦੇ ਲਈ ਕਿਮੀ ਕਿਉਂਕਿ ਇਹਦੇ ਵਿੱਚੋਂ ਬਹੁਤ ਵੱਡਾ ਲਾਰਜ ਪੋਰਸ਼ਨ ਆ ਜਿਹੜਾ ਬਹੁਤ ਵੱਡਾ ਹਿੱਸਾ ਏ ਉਹ ਖਾਸ ਤੌਰ ਤੇ ਐਕਸਪੋਰਟ ਹੁੰਦਾ ਤੇ ਜਦੋਂ ਅਸੀਂ ਇਹ ਕੁਛ ਕਰਦੇ ਆ ਇਹਦੇ ਲਈ ਸਾਡੇ ਕੋਲ ਕੋਈ ਵੀ ਐਗਜ਼ੀਬਿਸ਼ਨ ਕਨਵੈਨਸ਼ਨ ਸੈਂਟਰ ਨਹੀਂਗਾ ਜਿੱਥੇ ਅਸੀਂ ਆਪਣਾ ਘੁੱਟ ਸਾਫ ਦਾ ਸਮਾਨ ਅਸੀਂ ਡਿਸਪਲੇ ਕਰ ਸਕੀਏ ਅਸੀਂ ਉਹ ਲੋਕਾਂ ਨੂੰ ਜਿਹੜੇ ਬਾਹਰੋਂ ਬਹੁਤ ਵੱਡੇ ਬਾਇਰਸ ਦੂਜੀਆਂ ਕੰਟਰੀਆਂ ਤੋਂ ਰੇ ਸਮਾਨ ਖਰੀਦਣ ਆਉਂਦੇ ਆ ਤੇ ਜੇ ਉਹਨਾਂ ਨੂੰ ਦਿਖਾਉਣ ਨੂੰ ਸਾਨੂੰ ਹੋਟਲਾਂ ਦੇ ਕਮਰੇ ਲੈਣੇ ਪੈਣ ਜਾ ਫੈਕਟਰੀ ਦੇ ਛੋਟੇ ਛੋਟੇ ਕਮਰੇਆਂ ਜਾਣਾ ਪਵੇ ਤਾਂ ਫਿਰ ਸਾਡੀ ਇੰਡਸਟਰੀ ਕਿਵੇਂ ਚੱਲੂਗੀ ਇਹ ਸਭ ਤੋਂ ਵਿਦਨ ਇਜ਼ 6 ਮਨਸੇ ਚੀਜ਼ਾਂ ਹੋਣਗੀਆਂ ਤੇ ਅਸੀਂ ਉਹ ਸਾਰੀਆਂ ਚੀਜ਼ਾਂ ਇਹ ਗੜੀਆਂ ਬਾਹਰ ਦੇ ਦੇਸ਼ਾਂ ਤੋਂ ਬਾਹਰ ਦੀਆਂ ਸਟੇਟਾਂ ਤੋਂ ਜਿਹੜੇ ਲੋਕ ਆਉਂਦੇ ਆ ਉਹ ਅਸੀਂ ਸਾਰੀਆਂ ਇਹ ਚੀਜ਼ਾਂ ਲਾਗੂ ਕਰਾਂਗੇ ਉਦੋਂ ਬਾਅਦ ਮੈਂ ਇੱਕ ਸਭ ਤੋਂ ਵੱਧ ਬਦਲਾ ਗਲੋਬਲ ਐਕਸੀਬਿਸ਼ਨ ਜਿਹੜਾ ਸਿਰਫ ਅੱਜ ਆਪਾਂ ਦੇਖਦੇ ਆ ਡਬਲ ਆਈ ਸੀ ਸੀ ਇਹ ਇੰਟਰਨੈਸ਼ਨਲ ਕਨਵੈਂਸ਼ਨ ਐਂਡ ਐਕਸਪੋ ਸੈਂਟਰ ਦਵਾਰਕਾਤ ਬਣਿਆ ਉਹ ਉਸ ਚੀਜ਼ ਦਾ ਸੀ ਇਹ ਜਿੱਥੇ ਇਹ ਇੰਟਰਨੈਸ਼ਨਲ ਐਕਸੀਬਿਸ਼ਨਸ ਲੱਗਣ ਉਹ ਅਸੀਂ ਗਲੋਬਲ ਐਕਸੀਬਿਸ਼ਨ ਐਂਡ ਕਨਵੈਨਸ਼ਨ ਸੈਂਟਰ ਆ ਕੋ ਲੁਧਿਆਣੇ ਵਿੱਚ ਇਨ 6 ਮੰਥਸ ਉਹਦੀ ਜ਼ਮੀਨ ਲੈ ਕੇ ਅਸੀਂ ਕੰਮ ਸ਼ੁਰੂ ਕਰਾਂ। ਉਹ ਤੋਂ ਬਾਅਦ ਬਹੁਤ ਜ਼ਰੂਰੀ ਮੈਟਰੋ ਅੱਜ ਮੈਟਰੋ ਜਿੱਡੇ ਜਿੱਡੇ ਸਾਡੇ ਸ਼ਹਿਰ ਨੇ ਲੁਧਿਆਣੇ ਜਿੱਡੇ ਕੋਈ ਅੱਜ ਮੈਟਰੋ ਚੱਲਦੀ ਹੈ। ਅਸੀਂ ਕਿੰਨਾ ਚਿਰ ਸੁਪਨਾ ਹੀ ਲੈਂਦੇ ਰਹਿਾਂਗੇ ਤੇ ਇਹ ਲੁਧਿਆਣੇ ਚ ਵਿਦਨ ਸਿਕਸ ਮਾਨਸੇ ਦੀ ਡੀਪੀਆ ਤਿਆਰ ਹੋ ਜਾਏਗੀ ਇਹਦੀ 6 ਮਹੀਨੇ ਡੀਪੀਆ ਤਿਆਰ ਹੋ ਕੇ ਇੱਕ ਸਾਲ ਦੇ ਅੰਦਰ ਅੰਦਰ ਇਹਦਾ ਕੰਮ ਆ ਜਿਹੜਾ ਅਸੀਂ ਸ਼ੁਰੂ ਕਰਾਵਾਂਗੇ ਉਹ ਕਿਉਂਕਿ ਸਾਡੇ ਐਡੀ ਵੱਡੀ ਪ੍ਰੋਬਲਮ ਆ ਕਿਉਂਕਿ ਹਜ਼ਾਰਾਂ ਲੋਕ ਹਜ਼ਾਰਾਂ ਲੋਕ ਮੁੱਲਾਪੁਰ ਦਰਾਹਾ ਕਵਾੜਾ ਇਹ এমਪਲੋਇਮੈਂਟ ਕਰਨ ਜਿਗਰਾਉਂ ਤੋਂ ਸਾਡੇ ਲੁਧਿਆਣੇ ਚਾਉਂਦੇ ਆ ਤੇ ਜਦੋਂ ਮੈਟਰੋ ਬਣ ਜਾਏਗੀ ਤੇ ਸਾਰੇ ਬਾਹਰੋਂ ਵੀ ਕੰਮ ਕਰਨ ਤੇ ਅੰਦਰ ਵੀ ਜਿਹੜਾ ਸਾਡਾ ਟ੍ਰੈਫਿਕ ਆ ਉਹ ਇੱਕਦਮ ਘਟ ਜਾਏਗਾ ਸਾਡੀ ਪੋਲਿਊਸ਼ਨ ਇੱਕਦਮ ਘਟ ਜਾਏਗੀ ਇਹ ਸਾਨੂੰ ਐਡਾ ਵੱਡਾ ਲਾਭ ਆ ਜਿਹੜਾ ਮੈਟਰੋ ਦਾ ਹੋਏਗਾ ਇਹ ਇੱਕ ਸ਼ਹਿਰ ਜਿਹੜਾ ਅਲੱਗ ਸ਼ਹਿਰ ਚਾਹੇ ਬਡਗੌਂ ਅਫਰੀਦਾਬਾਦ ਮੁੰਬਈ ਕਲਕੱਤਾ ਚਾਹੇ ਆਪਾਂ ਗੱਲ ਕਰੀਏ ਬੈਂਗਲੌਰ ਆਪਣੇ ਹਦਰਾਬਾਦੀ ਉਹਦੇ ਬਰਾਬਰ ਸਾਡਾ ਵਿਧਾਨਾ ਜਾਏਗਾ ਤੇ ਅਸੀਂ ਇਹਦੇ ਲਈ ਇਹ ਰਿਪੋਰਟ ਆ ਜਿਹੜੀ ਉਹ ਡੀਪੀਆ 6 ਮਹੀਨੇ ਚ ਬਣਾ ਕੇ ਸਾਲ ਜਿਹਦਾ ਕੰਮ ਸ਼ੁਰੂ ਕਰਾਂਗੇ ਇਹ ਸਾਰੇ ਘਰੋਸੇ ਮੋਦੀ ਜੀ ਤੋਂ ਸਰਕਾਰ ਤੋਂ ਲੈ ਕੇ ਆਏ ਆ 4 ਤਰੀਕ ਤੋਂ ਬਾਅਦ ਇਹ ਪੰਜਾਬ ਤੇ ਲੁਧਿਆਣਾ ਲਈ ਇਹ ਵਿਜ਼ਿਟ ਡਾਕੂਮੈਂਟ ਤਾਂ ਹੀ ਜਾਰੀ ਕੀਤਾ ਜਾ ਰਿਹਾ ਉਦੋਂ ਬਾਅਦ ਅੱਜ ਆਪਾਂ ਬੁੱਢਾ ਨਾਲਾ ਕਹਿੰਦੇ ਆ ਬੁੱਢੇ ਦਰਿਆ ਦੀ ਗੱਲ ਕਰਦੇ ਆ ਇਹਦੇ ਲਈ ਸੈਂਟਰ ਗਵਰਨਮੈਂਟ ਨੇ 650 ਕਰੋੜ ਰੁਪਈਆ ਇਹ ਜਾਰ ਹੋਇਆ 1 ਸਾਲ ਤੋਂ ਕੰਮ ਚੱਲ ਰਿਹਾ ਜਿਹੜਾ ਕਿ ਸਾਰੇ ਲੁਧਿਆਣੇ ਲਈ ਤੇ ਪੰਜਾਬ ਲਈ ਤੇ ਰਾਜਸਥਾਨ ਲਈ ਬੜਾ ਜ਼ਰੂਰੀ ਆ ਜਿਹੜਾ ਕੈਂਸਰ ਹੈਪਟਾਈਟਸ ਪੀਲੀਆ ਅੱਜ ਤੁਸੀਂ ਜ਼ਰੂਰ ਦੇਖੋ ਕਿ ਉੱਥੇ ਕਿੰਨੇ ਕਿੰਨੇ ਜਿਹੜੇ ਪਲਾਂਟ ਨੇ ਉਹ 650 ਕਰੋੜ ਦੇ ਵਿੱਚ ਲੱਗ ਰਹੇ ਆ ਤੇ ਇੱਕ ਸਾਲ ਦੇ ਅੰਦਰ ਅੰਦਰ ਇਹ ਸਾਰਾ ਕੁਝ ਤੁਸੀਂ ਦੇਖੋਗੇ ਨੀਲਾ ਪਾਣੀ ਹੋਵੇਗਾ 650 ਕਰੋੜ ਰੁਪਏ ਉਹਦੇ ਉੱਤੇ ਲੱਗ ਰਿਹਾ ਇਹ ਸਾਰਾ ਸਾਡੀ ਬਹੁਤ ਦੀ ਜਿਹੜਾ ਵੱਡਾ ਜਿਵੇਂ ਮੈਂ ਕਿਉਂ ਦੱਸਣਾ ਚਾਹਣਾ ਜਿਵੇਂ ਸਾਬਰਬਤੀ ਸਾਡੀ ਰਿਵਰ ਉਹ ਪ੍ਰੋਜੈਕਟ ਬਿਊਟੀਫਿਕੇਸ਼ਨ ਲਈ ਗੁਜਰਾਤ ਦੇ ਵਿੱਚ ਉਹ ਚੱਲਿਆ ਇਸ ਤਰੀਕੇ ਨਾਲ ਸਾਬਰਬਤੀ ਨਹਿਰ ਆ ਜਿਹੜੀ ਉਸ ਅੱਜ ਸਜੀ ਹੋਈ ਆ ਉਹਨੂੰ ਸਕਾਨੀ ਦੇਖਣ ਜਾਂਦੇ ਆ ਉਹਨੂੰ ਲੁਧਿਆਣੇ ਵਾਲੇ ਜਿਹੜਾ ਜਦੋਂ ਬੁੱਢਾ ਜਿਆਦ ਦੀ ਉਸੇ ਤਰੀਕੇ ਨਾਲ ਬਿਊਟੀਫਿਕੇਸ਼ਨ ਹੋਏਗੀ ਉੱਥੇ ਆਪਾਂ ਸ਼ਾਮ ਨੂੰ ਬੈ ਕਿ ਆਪਣੀ ਪਿਕਨਿਕ ਮਨਾਇਆ ਕਰਾਂਗੇ ਆਪਣੇ ਜਨਮ ਦਿਨ ਆਪਣੇ ਮੈਰਿਜ ਅਨਿਵਰਸਰੀ ਉਹ ਹੋਰ ਤਿਵਾਰ ਦਿਨ ਨਹੀਂ ਮਨਾਇਆ ਕਰਾਂਗੇ ਇਸ ਤਰੀਕੇ ਦੀ ਉਥੇ ਬਿਊਟੀਫਿਕੇਸ਼ਨ ਆ ਜਿਹੜੀ ਉਹ 650 ਤੋਂ ਬਾਅਦ ਉਥੇ ਹੋਏਗੀ ਤੋਂ ਬਾਅਦ ਬਹੁਤ ਹੀ ਇਹ ਜ਼ਰੂਰੀ ਆ ਅੱਜ ਜਦੋਂ ਫਰਕ ਕਿਵੇਂ ਪੈਂਦਾ ਜਦੋਂ ਜੇਠਲੀ ਜੀ ਇਲੈਕਸ਼ਨ ਲੜਨ ਆਏ ਅਮਰਸਰ ਤੇ ਉਹਨਾਂ ਨੇ ਹਸਪੀਟਲ ਉਸ ਵੇਲੇ ਉਹਨਾਂ ਨੇ ਉਸ ਵੇਲੇ ਉੱਥੇ ਵਾਅਦਾ ਕੀਤਾ ਆਈਆਈਐਮ ਅੱਜ ਦੇਖੋ ਆਈਐਮ ਉੱਥੇ ਆ ਕੇ ਉੱਥੇ ਨੁਹਾਰ ਬਦਲੀ ਪਈ ਹੈ ਅੱਜ ਅਸੀਂ ਇੱਥੇ ਐਜੂਕੇਸ਼ਨ ਸਾਨੂੰ ਉਹ ਚਾਹੀਦੀ ਆ ਜਿਹਦੇ ਨਾਲ ਵਾਈਟ ਕਾਲਰ ਜੌਬ ਤੇ ਲੱਖਾਂ ਕਰੋੜਾਂ ਦਾ ਜਿਹੜਾ ਉਹ ਪੈਕੇਜ ਮਿਲੇ ਉਹ ਆ এডਿਕੇਸ਼ਨ ਪੜਾਈ ਨਾਲ ਨਹੀਂ ਮਿਲ ਸਕਦਾ ਉਹ ਕਿਵੇਂ ਮਿਲ ਸਕਦਾ ਜਦੋਂ ਇੱਥੇ ਆਈਆਈਟੀ ਆਈਆਈਐਮ ਆਏਗਾ ਤੇ ਉਹ ਗਲੋਬਲ ਮੈਪ ਤੇ ਗਲੋਬਲ ਮੈਪ ਤੇ ਜਦੋਂ ਸਾਡਾ ਲੁਧਿਆਣਾ ਜਾਏਗਾ ਤੇ ਬੜੀਆਂ ਤੋਂ ਬੜੀਆਂ ਬਾਹਰ ਤੇ ਬਾਹਰੀਆਂ ਸਟੇਟਾਂ ਦੇ ਪੁਰੇਉ ਕੰਪਨੀਆਂ ਮੁੰਡੇ ਨੌਜਵਾਨ ਬੱਚੇ ਬੱਚੀਆਂ ਸਾਡੇ ਲੱਭਣਗੇ ਤੇ ਉਹ ਕੁਆਲਿਟੀ ਐਜੂਕੇਸ਼ਨ ਆ ਜਿਹੜੀ ਜਦੋਂ ਉਹਨਾਂ ਨੂੰ ਮਿਲੇਗੀ ਇਹ ਐਡਾ ਵੱਡਾ ਫਾਇਦਾ ਸਾਨੂੰ ਇਹ ਦੋਨੋਂ ਇਨਸਟਿਟਿਊਟਾਂ ਹੋਏਗਾ ਕਿਉਂਕਿ ਸਾਡੇ ਕੋਲ ਅੱਜ ਜਿਹੜੇ ਕਾਲਜ ਨੇ ਉਹਨਾਂ ਦੇ ਵਿੱਚ ਵੀ ਉਹ ਕੁਆਲਿਟੀ ਮੈਨੇਜਮੈਂਟ ਹੈ ਨਹੀਂਗੀ ਜਿਹੜੀ ਹੋਣੀ ਚਾਹੀਦੀ ਆ ਉਹ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਲੈ ਕੇ ਆਵਾਂਗੇ ਕਿਉਂਕਿ ਕਿਹੜਾ ਲੱਖਾਂ ਜਿਵੇਂ ਮੈਂ ਦੱਸਿਆ ਅੱਜ ਨੌਜਵਾਨ ਬਾਕੀ ਸਟੇਟਾਂ ਦੇ ਪੈਕੇਜ ਲੈ ਕੇ ਨੌਕਰੀਆਂ ਕਰ ਰਹੇ ਆ ਅਸੀਂ ਕਿਉਂ ਵਾਂਝੇ ਰਹੇ ਅਸੀਂ ਕਿਉਂ ਰਹਿ ਗਏ ਕਿਉਂਕਿ ਉਰੇ ਬੀਜੇਪੀ ਕਈ ਦਾ ਇਲੈਕਸ਼ਨ ਨਹੀਂ ਲੜੀ ਤੇ ਫਿਰ ਬੀਜੇਪੀ ਜਦੋਂ ਇਲੈਕਸ਼ਨ ਨਹੀਂ ਲੜੀ ਸਾਡਾ ਹਿੱਸਾ ਸੈਂਟਰ ਸਰਕਾਰ 'ਚ ਨਹੀਂ ਪਿਆ ਹੁਣ ਬੀਜੇਪੀ ਨੇ ਜਦੋਂ ਫੈਸਲਾ ਕਰ ਲਿਆ ਉਰੇ ਇਲੈਕਸ਼ਨ ਲੜਨ ਦਾ ਲੋਕਾਂ ਦਾ ਮਨ ਬਣਿਆ ਹੋਇਆ ਵੀ ਇਹ ਸਾਰੀਆਂ ਚੀਜ਼ਾਂ ਅਸਲ ਲੁਧਿਆਣੇ 'ਚ ਸੱਚ ਹੁੰਦੀਆਂ ਦੇਖੀਏ ਤੇ ਇਸ ਵਾਰ ਕਮਲ ਦੇ ਫੁੱਲ ਨੂੰ ਲੋਕ ਮੋਹਰ ਲਾਉਣਗੇ ਤੇ ਮੋਦੀ ਜੀ ਦੀ ਵਿਜ਼ਨ ਮੋਦੀ ਦਾ ਜਿਹੜਾ 400 ਪਾਰ ਦਾ ਨਾਰਾ ਉਹਦੇ ਵਿੱਚ ਵਿਕਸਿਤ ਭਾਰਤ ਦੇ ਵਿੱਚ ਵਿਕਸਿਤ ਲੁਧਿਆਣਾ ਹੈ ਜਿਹੜਾ ਉਹ ਵੀ ਸ਼ਾਮਲ ਹੋਣ ਜਾ ਰਿਹਾ ਹੈ ਮੈਂ ਤੁਹਾਨੂੰ ਕਹਿ ਸਕਦਾ ਹੁਣ ਤੋਂ ਬਾਅਦ ਜੇ ਗੱਲ ਕਰੀਏ ਸਾਡੇ ਕੋਲ ਮੈਡੀਕਲ ਕਾਲਜ ਅੱਜ ਇੱਕ ਪ੍ਰਾਈਵੇਟ ਮੈਡੀਕਲ ਕਾਲਜ ਤਾਂ ਹੈਗਾ ਪਰ ਜੇ ਐਮਜ਼ ਦੀ ਗੱਲ ਕਰਨੀ ਹੈ ਤੇ ਮੈਡੀਕਲ ਕਾਲਜ ਜਿਹੜੇ ਡਾਕਟਰ ਬਣਨੇ ਆ ਬੱਚੇ ਉਹ ਕਿੱਥੋਂ ਬਣਨੇ ਇਸ ਕਰਕੇ ਇੱਕ ਸਰਕਾਰੀ ਮੈਡੀਕਲ ਕਾਲਜ ਅਸੀਂ ਸਾਲ ਦੇ ਅੰਦਰ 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 ਇੱਕ ਮੈਡੀਕਲ ਕਾਲਜ ਖੋਲ੍ਹਾਂਗੇ ਜਿੱਥੇ ਸਾਡੇ ਬੱਚੇ ਐਮਬੀਬੀਐਸ ਮੈਡੀਕਲ ਦੀ ਪੜ੍ਹਾਈ ਕਰ ਸਕਣ ਡਾਕਟਰ ਬਣ ਸਕਣ ਇਹ ਵੀ ਅਸੀਂ ਨਾਲ ਤੀਜਾ ਪ੍ਰੋਜੈਕਟ ਹੈ ਜਿਹੜਾ ਤੇ ਵੀ ਨਾਲ ਪੜ੍ਹਾਈ ਦਾ ਨਮਾ ਉਹ ਤੋਂ ਬਾਅਦ ਅੱਜ ਕਿਸਾਨਾਂ ਦੀ ਗੱਲ ਕਰਦੇ ਆਪਾਂ ਕਿਸਾਨਾਂ ਦੀ ਪ੍ਰੋਫਿਟ ਦੀ ਗੱਲ ਕਿਵੇਂ ਹੋਏਗੀ ਕਿਉਂਕਿ ਜਿੰਨਾ ਚਿਰ ਫੂਡ ਪ੍ਰੋਸੈਸਿੰਗ ਜਿਹੜੇ ਯੂਨਿਟਸ ਨਹੀਂ ਲੱਗਣਗੇ ਕਿਸਾਨਾਂ ਲਈ ਉਨ੍ਹਾਂ ਚਿਰ ਫਾਇਦਾ ਨਹੀਂ ਹੋ ਸਕਦਾ ਅੱਜ ਚਾਹੇ ਗੱਲ ਕਰ ਲਈਏ ਅਸੀਂ ਮੱਕੀ ਦੀ ਗੱਲ ਕਰ ਲਈਏ ਅੱਜ ਅਸੀਂ ਆਲੂ ਦੀ ਗੱਲ ਕਰ ਲਈਏ ਛੋਟੇ ਛੋਟੇ ਚਿਪਸ ਦੇ ਪੈਕੇਟੇ ਕਿੰਨੇ ਕਿੰਨੇ ਦੀ ਵਿਕਦੇ ਆ ਜੇ ਹੋਰ ਇਹ ਸਾਡੇ ਪ੍ਰੋਸੈਸਿੰਗ ਯੂਨਿਟ ਲੱਗਣਗੇ ਅੱਜ ਅਸੀਂ ਗੱਲ ਕਰ ਲਈਏ ਸ਼ਿਮਲਾ ਮਿਰਚ ਦੀ ਉਹਦਾ ਰੰਗ ਲਾਲ ਕਰ ਦਈਏ ਉਹਦਾ ਪੀਲਾ ਕਰ ਦਈਏ ਤੇ ਉਹ ਕਿਤੇ ਦੀ ਕਿਤੇ ਕਿਸਾਨ ਨੂੰ ਤੇ ਜੇ ਉਹ ਚੀਜ਼ਾਂ ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਹੋਰੇ ਲਿਆਈਏ ਜਿਹਦੇ ਵਿੱਚ ਸਾਡੇ ਪਿਕਲ ਬਣਨ ਅਚਾਰ ਬਣਨ ਜਿਹਦੇ ਵਿੱਚ ਜੈਮ ਬਣੇ ਜਿਹਦੇ ਵਿੱਚ ਇਹ ਚਿਪਸ ਇਹਦੀਆਂ ਚੀਜ਼ਾਂ ਬਣਨ ਆਪਣੇ ਆ ਕਿਸਾਨ ਖੁਸ਼हाल ਹੋਣਾ ਲੋੜ ਪਈ ਕਿ ਲੋੜ ਪਊਗੀ ਕਿਸਾਨ ਨੂੰ ਕਿਤੇ ਧਰਮੇ ਕਰਨੇ ਤੇ ਜਾਣ ਦੀ ਇਹ ਸਾਡਾ ਵੱਡਾ ਜਿਹੜਾ ਏ ਫਰੋਜ਼ਨ ਪੀਸ ਕੀ ਕੁਛ ਨਹੀਂ ਅੱਜ ਕੱਲ ਚਾਹੀਦਾ ਬਾਹਰ ਵਿਦੇਸ਼ਾਂ ਤੋਂ ਆਉਂਦਾ ਤੇ ਅਸੀਂ ਲੁਧਿਆਣੇ ਚ ਕਿਉਂ ਨਹੀਂ ਇਹ ਚੀਜ਼ਾਂ ਤਿਆਰ ਕਰ ਸਕਦੇ ਤੇ ਫੂਡ ਪ੍ਰੋਸੈਸਿੰਗ ਤੇ ਸਾਡਾ ਬੜਾ ਵੱਡਾ ਧਿਆਨ ਹੋਊਗਾ ਜਿਸ ਦੇ ਨਾਲ ਫਾਰਮਰ ਯੂਜ਼ देम ਟੂ ਪ੍ਰੋਸੈਸ ਇਨ देयर ਹਾਰਵੈਸਟ ਇੰਟੂ ਐਂਡ ਯੂਜ਼ ਮਤਲਬ ਉਹਨਾਂ ਨੂੰ ਪਹਿਲਾਂ ਤਾਂ ਵੇਚਣੀ ਪੈਂਦੀ ਆ ਉਹ ਚੀਜ਼ਾਂ ਬਣਾਉਂਦਾ ਹੋਰ ਆ ਅਸੀਂ ਫਾਰਮਰਸ ਨੂੰ ਹੀ ਇਹ ਸਾਰੇ ਯੂਨਿਟ ਲਾ ਕੇ ਦਵਾਂਗੇ ਉਹੀ ਅਗਾਉਣਗੇ ਉਹੀ ਅਖੀਰ ਤੱਕ ਇਹਨੂੰ ਬਣਾ ਕੇ ਵੇਚਣ ਦਾ ਕੰਮ ਕਰਨਗੇ ਫਿਰ ਮੁਨਾਫਾ ਜਿਹੜਾ ਕਿਸਾਨਾਂ ਨੂੰ ਫਾਰਮਰਸ ਨੂੰ ਸਾਡੇ ਨੂੰ ਹੋਏਗਾ ਤੇ ਇਹਦੇ ਨਾਲ ਵੱਡੀ ਇਨਵੈਸਟਮੈਂਟ ਵੀ ਆਏਗੀ ਤੇ ਵੱਡੀ ਪ੍ਰੋਸੈਸਿੰਗ ਯੂਨਿਟਾਂ ਜਿਹੜੇ ਉਹ ਵੀ ਲੱਗਣਗੇ ਅਸੀਂ ਉਹਨਾਂ ਨੂੰ ਜ਼ਮੀਨਾਂ ਹੈ ਉਹ ਮੁਹੱਈਆ ਕਰਾ ਕੇ ਉਹ ਯੂਨਿਟਾਂ ਦੇ ਦਵਾਂਗੇ ਇਹ ਸਾਡੇ ਫਾਰਮਰਸ ਲਈ ਹੋ ਗਿਆ ਤੇ ਅੱਜ ਸਾਡੇ ਨੌਜਵਾਨ ਭਵਿੱਖਾ ਜਿਹੜਾ ਅੱਜ ਯਾਰ ਲੁਧਿਆਣਾ ਐਡਾ ਵੱਡਾ ਹੋਵੇ ਅਸੀਂ ਮੈਚ ਦੇਖਣਾ ਹੋਵੇ ਆਈਪੀਐਲ ਦੇ ਅਸੀਂ ਸਾਨੂੰ ਜਾਣਾ ਪੈਂਦਾ ਹੈ ਮੁਹਾਲੀ ਸਾਨੂੰ ਜਾਣਾ ਪੈਂਦਾ ਹੰਮੀਰਪੁਰ ਤੇ ਐਡਾ ਵੱਡਾ ਤੇ ਲੁਧਿਆਣਾ ਹੋਵੇ ਇੱਥੇ ਅਸੀਂ ਜਗ੍ਹਾ ਹੈਗੀ ਆ ਸਾਡੇ ਕੋਲ ਕਾਰਪੋਰੇਸ਼ਨ ਦੀ ਜਗ੍ਹਾ ਹੈਗੀ ਆ ਅਸੀਂ ਇਹਦੇ ਵਿੱਚ ਇੱਕ ਸਾਲ ਦੇ ਅੰਦਰ ਅੰਦਰ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਇੱਥੇ ਸ਼ੁਰੂਆਤ ਉਹਦੀ ਮੋਦੀ ਜੀ ਨੂੰ ਲਿਆ ਕੇ ਜਨਰਾਗ ਠਾਕੁਰ ਜੀ ਨੂੰ ਲਿਆ ਕੇ ਇੱਕ ਸਾਲ ਦੇ ਵਿੱਚ ਵਿੱਚ ਉਹਦੀ ਸ਼ੁਰੂਆਤ ਉਹਦਾ ਉਦਘਾਟਨ ਕਰਾਂਗੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਇਨੂੰ ਨਾਲ ਬੂਸਟ ਮਿਲੇਗਾ ਇਕਨੋਮੀ ਨੂੰ ਸਾਡੇ ਨੂੰ ਬੂਸਟ ਮਿਲੇਗਾ ਲੁਧਿਆਣੇ ਜਦੋਂ ਆਈਪੀਐਲ ਮੈਚ ਹੋਣਗੇ ਬੁਰੇ ਇੰਡਸਟਰੀ ਜਿਹੜੀ ਹੋਟਲ ਇੰਡਸਟਰੀ ਚੱਲੇਗੀ ਫੂਡ ਇੰਡਸਟਰੀ ਚੱਲੇਗੀ ਹੌਸਰੀ ਇੰਡਸਟਰੀ ਚੱਲੇਗੀ ਇਹਦੇ ਨਾਲ ਸਾਡੇ ਬਾਈਸਾਈਕਲ ਇੰਡਸਟਰੀ ਚੱਲੇਗੀ ਤੇ ਹਰ ਦਾ ਵਪਾਰ ਆ ਜਿਹੜਾ ਚੱਲੇਗਾ ਉਸ ਤੋਂ ਬਾਅਦ ਅਸੀਂ ਇਹਦੇ ਨਾਲ ਹੀ ਇੰਟਰਨੈਸ਼ਨਲ ਲੈਵਲ ਤੇ ਆਨ ਵੈਦਰ সুইমিং ਪੂਲ ਬਣੇਗਾ ਇਹਦੇ ਨਾਲ ਹੀ 스쿼ਸ਼ ਸਪੋਰਟਸ ਬਣਨਗੇ ਇਹਦੇ ਨਾਲ ਟੈਨਿਸ ਸਪੋਰਟਸ ਬਣਨਗੇ ਇਹ ਸਾਰਾ ਦੇ ਨੂੰ ਇੱਕ ਹੀ ਸਟੱਪ ਹੋ ਜਾਏਗਾ ਤੇ ਸਾਡੇ ਨਵੇਂ ਮੌਜਬਾਨ 올림픽ਸ ਵੀ ਖੇਡਣਗੇ ਏਸ਼ੀਅਨਸ ਵੀ ਖੇਡਣਗੇ ਕਾਮਨਵੇਲਥ ਵੀ ਖੇਡਣਗੇ ਤੇ ਨੈਸ਼ਨਲ ਲੈਵਲ ਤੇ ਵੀ ਪਰਫਾਰਮ ਕਰਨਗੇ ਇਹ ਸਾਡੀ ਸੋਚ ਆ ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਨੂੰ ਬਦਲਣ ਦੀ ਤਰੰਨੀ ਉਦੋਂ ਬਾਅਦ ਇਹ ਪੁਆਇੰਟ ਇੱਕ ਬੜਾ ਵੈਲਟ ਸੀ ਮੈਂ ਇਹ ਚਾਹੁੰਦਾ ਸੀ ਵੇ ਜਿਹੜਾ ਸਾਡੇ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ 에ਰਪੋਰਟ ਇਹ ਕਿਹਨੇ ਨਾਮ ਰੱਖਿਆ ਇਹ ਮੋਦੀ ਜੀ ਦਾ ਤੇ ਸੈਂਟਰਲ ਗਵਰਨਮੈਂਟ ਦਾ ਫੈਸਲਾ ਵੀ ਸਾਡੇ ਸ਼ਹੀਦਿਆ ਸਰਭਾ ਸਾਡੇ ਕਰਤਾਰ ਸਿੰਘ ਸਰਾਭਾ ਜੀ ਜਿਨ੍ਹਾਂ ਨੇ ਇੱਡੀ ਵੱਡੀ ਕੁਰਬਾਨੀ ਸ਼ਹਾਦਤ ਦਿੱਤੀ ਅੱਜ ਹਰਵਾਰੇ ਦਾ 에ਰਪੋਰਟ ਉਹਨਾਂ ਦੇ ਨਾਮ ਤੇ ਆ ਇਸ ਕਰਕੇ ਮੈਂ ਉਦੋਂ ਬਾਅਦ ਗੱਲ ਕਰਾਂ ਉਹ 에어ਪੋਰਟ ਬਣ ਕੇ ਤਿਆਰ ਹੋਇਆ ਤੇ ਜਿੱਦਣ ਇਹ ਸਰਕਾਰ ਆ ਗਈ ਸਾਡਾ ਇਥੋਂ ਫੁੱਲ ਦਾ ਕੈਂਡੀਡੇਟ ਐਮਪੀ ਜਿੱਤ ਕੇ ਚਲਾ ਗਿਆ ਇੱਥੇ ਕੱਲਾ ਨੈਸ਼ਨਲ ਨਹੀਂ ਇੱਥੇ ਇੰਟਰਨੈਸ਼ਨਲ ਫਲਾਈਟਸ ਚਾਹੀਓ ਯੂਕੇ ਨੂੰ ਹੋਣ ਚਾਹੀਏ ਯੂਰਨਾ ਨੋਰਥ ਅਮਰੀਕਾ ਨੂੰ ਹੋਣ ਯੂਰਪ ਨੂੰ ਹੋਣ ਚਾਹੀਏ ਮਿਡਲ ਈਸਟ ਨੂੰ ਹੋਣ ਅਸੀਂ ਦਿੱਲੀ ਵਾਲੀਆਂ ਫਲਾਈਟਾਂ ਲੋਕਲ ਡੋਮੈਸਟਿਕ ਫਲਾਈਟਾਂ ਬੰਬਈ ਨੂੰ ਦਿੱਲੀ ਨੂੰ ਗੋਆ ਨੂੰ ਸੀ ਪਹਿਲੇ 4 ਮਹੀਨੇ ਦੇ ਅੰਦਰ ਜਿਹੜੀਆਂ ਉਹ ਫਲਾਈਟਾਂ ਚਲਾਵਾਂਗੇ ਤੇ ਇੰਟਰਨੈਸ਼ਨਲ ਫਲਾਈਟਸ ਨੇ ਜਿਹੜੀਆਂ ਉਹ ਵਿਦਲਾਇਰ ਇੱਕ ਸਾਲ ਦੇ ਅੰਦਰ ਅੰਦਰ ਚਲਾਵਾਂਗੇ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਕਿਉਂਕਿ ਕਿੱਡੇ-ਕਿੱਡੇ ਜਿਹੜੇ ਇਹਦੇ ਸਭ ਤੋਂ ਜ਼ਰੂਰੀ ਸਾਡੇ ਇੰਡਸਟਰੀ ਆ ਸਮਾਨ ਬਾਹਰ ਭੇਜਣਾ ਹੈ ਇੰਟਰਨੈਸ਼ਨਲ ਨੈਸ਼ਨਲ ਸਟੇਟ ਆਰ ਸਭ ਤੋਂ ਜ਼ਰੂਰੀ ਉਹਨਾਂ ਨੂੰ ਕਾਰਗੋ ਫਲਾਈਟਸ ਚਾਹੀਦੀਆਂ ਕਾਰਗੋ ਫਲਾਈਟਸ ਜਿੰਨਾ ਟੂ ਵਾਰਟ ਭਾਈ ਹੋ ਸਕੇ ਤੇ ਕਾਰਗੋ ਫਲਾਈਟਸ ਅਸੀਂ ਆਉਣ ਵਾਲੇ ਬਹੁਤ ਹੀ 6 ਮਹੀਨਿਆਂ ਦੇ ਅੰਦਰ ਅੰਦਰ ਕਾਰਗੋ ਫਲਾਈਟ ਸਭ ਤੋਂ ਸੌਖੀਆਂ ਸ਼ੁਰੂ ਕਰਨੀਆਂ ਜਿੱਦ ਨਾਲ ਸਾਡੇ ਇੰਡਸਟਰੀ ਨੂੰ ਫਾਇਦਾ ਹੋ ਸਕੇ ਸਾਡਾ ਇੰਡਸਟਰੀ ਦਾ ਸਮਾਨ ਆ ਜਿਹੜਾ ਉਹ ਵਰਲਡ ਲੈਵਲ ਤੇ ਨੈਸ਼ਨਲ ਲੈਵਲ ਤੇ ਹਰ ਸੁਬੇ ਨੂੰ ਇੱਥੋਂ ਜਾ ਸਕੇ ਕਾਰਗੋ ਫਲਾਈਟਸ ਤੋਂ ਬਾਅਦ ਅਸੀਂ ਕਿਉਂਕਿ ਜਦੋਂ ਇੱਕ ক্রিকেট ਸਟੇਡੀਅਮ ਸ਼ੁਰੂ ਹੋ ਜਾਏਗਾ ਆਈਆਈਟੀ ਆਈਆਈਐਮ ਐਗਜ਼ਿਬਿਸ਼ਨ ਸੈਂਟਰ ਸ਼ੁਰੂ ਹੋ ਜਾਏਗਾ ਤੇ ਫਿਰ ਹਾਈ ਕਲਾਸ 에ਅਪੋਰਟ ਆ ਜਿਹੜਾ ਉਹਦੀ ਸਾਨੂੰ ਫਿਰ ਜ਼ਰੂਰਤ ਪਏਗੀ ਕਿਉਂਕਿ ਇਹ ਸਾਰਾ ਵੱਡੀਆਂ-ਤੋਂ-ਵੱਡੀਆਂ ਕੰਪਨੀਆਂ ਨਾਲ ਜੁੜ ਜਾਏਗਾ بڑے-ਤੋਂ-ਬڑے ਘਰਾਣਿਆਂ ਨਾਲ ਜੁੜ ਜਾਏਗਾ ਇਸ ਕਰਕੇ ਉਸ ਤੋਂ ਬਾਅਦ ਤੁਸੀਂ মিডিਆ ਗਰੁੱਪ بڑے-ਤੋਂ-ਬڑے ਹੋ ਉਹਨਾਂ ਦੇ ਵੀ ਫਲਾਈਟਾਂ 'ਚ ਆਉਣ ਜਾਣ ਦਾ ਪੂਰੇ ਕਵਰੇਜ ਕਰਨ ਦਾ ਹੋਰ ਸਭ ਕੁਝ ਸੌਖਾ ਹੋ ਜਾਏਗਾ بڑے-ਬڑے ਸਾਡੇ ਕੋਲ ਹੋਰੇ মিডিਆ ਹਾਊਸੇਸ ਵੀ ਆਉਣਗੇ ਜਦੋਂ ਜਹਾਜ਼ ਤੇ ਫਲਾਈਟਾਂ ਹੋਰੇ ਚੱਲਣਗੀਆਂ ਅਖੀਰ 'ਚ ਮੈਂ ਇਹ ਪੁਆਇੰਟ ਇੱਕ ਬਹੁਤ ਸਾਡੀਆਂ ਧੀਆਂ ਭੈਣਾਂ ਦੇ ਇੱਕ ਅਸੀਂ ਵਰਕਿੰਗ ਇਹ ਮੇਰਾ ਬੜਾ ਚਿਰ ਦੀ ਸੋਚਾ ਵਰਕਿੰਗ ਊਮਨ ਹਸਟਲ ਅੱਜ ਸਾਡੇ ਹਜ਼ਾਰਾਂ ਬੇਟੀਆਂ ਜਿਹੜੀਆਂ ਆਲੇ-ਦਾਲੇ ਲੁਧਿਆਣੇ ਕੋਲ ਕੰਮ ਕਰਨ ਨੂੰ ਦੇਵਣੇ ਚਾਹੁੰਦੀਆਂ ਪਰ ਉਹਨਾਂ ਨੂੰ ਉਹ ਬੜਾ ਮੁਸ਼ਕਲ ਆਉਂਦੀ ਹੈ ਕਿਦੋਂ ਰੋਜ਼ ਆਉਣਾ ਜਾਣਾ ਰੋਜ਼ ਆਉਣਾ ਜਾਣਾ ਬੜਾ ਔਖਾ ਹੁੰਦਾ ਪਰ ਉਹ ਸਾਡੀਆਂ ਗੁਮਨ ਸਾਡੀਆਂ ਭੈਣਾਂ ਮਾਵਾਂ ਉਹ ਬੈਕਬੋਨ ਨੇ ਬੈਕਬੋਨ ਨੇ ਸਾਡੇ ਇਕਨੋਮੀ ਸਾਡਾ ਖਰਚਾ ਚਲਾਉਣ ਤੇ ਉਹਨਾਂ ਲਈ ਚਾਹੇ ਇੰਡਸਟਰੀਜ਼ ਹੋਵੇ ਚਾਹੇ ਬੈਂਕ ਹੋਵੇ ਚਾਹੇ ਰੈਸਟੋਰੈਂਟ ਹੋਵੇ ਚਾਹੇ ਆਫਿਸ ਹੋਵੇ ਇਹਨਾਂ ਲਈ ਉਹਨਾਂ ਨੂੰ ਕਿਉਂਕਿ ਸੇਫਟੀ ਦਾ ਬੜਾ ਫਿਕਰ ਰਹਿੰਦਾ ਉਹਨਾਂ ਨੂੰ ਇਸ ਗੱਲ ਦਾ ਡਰ ਰਹਿੰਦਾ ਵੀ ਜਦੋਂ ਸ਼ਾਮ ਨੂੰ ਜਾਂ ਲੇਟ ਜਾਣਾ ਵਾਪਸ ਬੜਾ ਖਤਰਾ ਰਹਿੰਦਾ ਤੁਸੀਂ ਉਹਨਾਂ ਲਈ ਇਹ ਊਮਨ ਹੌਸਟਲ ਬਣਾਵਾਂਗੇ ਇੱਕ ਬਹੁਤ ਬੜਾ ਉਸ ਇੰਡਸਟਰੀ ਨੂੰ ਵੀ ਮਿਲੂਗਾ ਕਿਉਂਕਿ ਉਹਨਾਂ ਨੂੰ ਫਿਕਰ ਨਹੀਂ ਹੋਊਗਾ ਵੀ ਅਸੀਂ ਜਾਣਾ ਵਾਪਸ ਜਾਂ ਜਲਦੀ ਘਰੇ ਜਾਣਾ ਰਾਤ ਤੋਂ ਪਹਿਲਾਂ ਪਹਿਲਾਂ ਜਦੋਂ ਵਰਕਿੰਗ ਹੌਸਟਲ ਬਣ ਜਾਣਗੇ ਹਰ ਅਸੀਂ ਇੱਕ ਇੱਕ ਹਰ ਵਿਧਾਨ ਸਭਾ ਚ ਇਹ ਪਹਿਲਾ ਸ਼ੁਰੂਆਤ ਦਾ ਜਿਹੜੀ ਇੱਕ ਇੱਕ ਵੱਡਾ ਮਕਸਦ ਬਣਾਉਣ ਦੀ ਗੱਲ ਤੋਂ ਸ਼ੁਰੂਆਤ ਕਰਾਂਗੇ ਜਿਹਦੇ ਵਿੱਚ ਹਜ਼ਾਰਾਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਲੁਧਿਆਣੇ ਦੇ ਆਊਟਸਕਰਟਸ ਤੋਂ ਬਾਹਰੋਂ ਕੰਮ ਕਰਨ ਆਉਂਦੀਆਂ ਉਹਨਾਂ ਦੀ ਸੇਫਟੀ ਉੱਥੇ ਅਸੀਂ ਪੱਕੇ ਪ੍ਰਬੰਧ ਕਰਾਂਗੇ ਕਿ ਕੋਈ ਵੀ ਸੇਫਟੀ ਦਾ ਉਹਨਾਂ ਦਾ ਇਸ਼ੂ ਨਾ ਹੋਵੇ ਇਸ ਕਰਕੇ ਚਾਹੇ ਉਹ ਸਾਨੂੰ ਲੇਡੀ ਗਾਰਡਨਸ ਰੱਖਣੇ ਪੈਣ ਚਾਹੇ ਸਾਨੂੰ ਕਿਸ ਤਰੀਕੇ ਨਾਲ ਪੁਲਿਸ ਦੀਆਂ ਚੌਕੀਆਂ ਬਣਾਉਣੀਆਂ ਪੈਣ ਉਹਨਾਂ ਦੇ ਲਈ ਬਹੁਤ ਵੱਡਾ ਇੱਕ ਇੰਤਜ਼ਾਮਾ ਸਾਡੇ ਮਨ 'ਚ ਜਿਹੜਾ ਅਸੀਂ ਕਰਾਂਗੇ ਇਹਦੇ ਵੱਡੇ ਪੁਆਇੰਟ ਨੇ ਜਿਹੜੇ ਛੋਟੇ ਗੱਲਾਂ ਨੇ ਉਹ ਰੋਜ਼ ਥੋੜਾ ਕਰਦੇ ਆ ਪਰ ਇਹ ਸੈਂਟਰ ਗਵਰਨਮੈਂਟ ਕਿਉਂਕਿ ਨਰਿੰਦਰ ਮੋਦੀ ਜੀ ਦੀ ਬਣਨੀ ਹੈ ਅਸੀਂ ਇੱਥੇ ਇਲੈਕਟ੍ਰਿਕ ਬੱਸਾਂ ਚਲਾਉਣੀਆਂ ਏ ਅਸੀਂ ਇੱਥੇ ਹੋਰ ਵੱਡੇ ਜਿਹੜੇ ਕੰਮ ਨੇ ਹਜ਼ਾਰਾਂ ਕਰੋੜ ਰੁਪਈਆ ਵੱਖ-ਵੱਖ ਸਕੀਮਾਂ ਦੀ ਮੋਦੀ ਸਾਹਿਬ ਤੋਂ ਜਿਹੜਾ ਆਲਰੇਡੀ ਚੱਲ ਰਿਹਾ ਇਹ ਮੈਂ ਤੁਹਾਨੂੰ ਮੋਟੀਆਂ ਚੀਜ਼ਾਂ ਦੱਸੀਆਂ ਏ ਜਿਹਦੇ ਨਾਲ ਲੁਧਿਆਣਾ ਸ਼ਹਿਰ ਨੇ ਤਬਦੀਲੀ ਲੈਣੀ ਹੈ ਇੱਕ ਨਵਾਂ ਮੋੜ ਲੈਣਾ ਹੈ ਤੇ ਇਹ ਸ਼ਹਿਰ ਨੇ ਵਿਕਸਿਤ ਲੁਧਿਆਣਾ ਬਣਨਾ ਹੈ ਬੜਾ ਖੁਸ਼ੀ ਆ ਚਾਹੇ ਵੀ 4 ਤਰੀਕ ਤੋਂ ਬਾਅਦ ਇੱਕਦਮ ਉਹ ਸਰਕਾਰ ਦੇ ਵਿੱਚ ਗੁੱਸਾ ਲਵਾਂਗੇ ਅੱਜ ਤੱਕ ਉੱਥੇ ਆਪੋਜੀਸ਼ਨ 'ਚ ਬਹਿ ਕੇ ਉਹ ਕੁਝ ਸਰਕਾਰਾਂ ਕਿਉਂਕਿ ਜਿਹਦੀ ਗਵਰਨਮੈਂਟ ਹੁੰਦੀ ਆ ਭਾਈ ਉਹਦੇ ਪੱਲੇ ਹੀ ਦਾਣੇ ਹੁੰਦੇ ਆ ਤੇ ਇਸ ਕਰਕੇ ਅਸੀਂ ਇਸ ਵਾਰ ਉਹ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਸ਼ਾਮਲ ਹੋਵਾਂਗੇ ਸਾਰੇ ਜਾ ਕੇ ਮੋਦੀ ਸਾਹਿਬ ਦਾ ਧੰਨਵਾਦੀ ਆ ਬੀਜੇਪੀ ਦੇ ਧੰਨਵਾਦੀ ਆ ਵੀ ਸਾਨੂੰ ਲੁਧਿਆਣੇ 'ਚ ਨੇ ਬੀਜੇਪੀ ਨੂੰ ਲੜਨ ਦਾ ਮੌਕਾ ਦਿੱਤਾ ਬੀਜੇਪੀ ਦਾ ਉਹਨੇ ਕੈਂਡੀਡੇਟ ਦਿੱਤਾ ਕਮਲਦਾ ਫੁੱਲ ਉਰੇ ਦਿੱਤਾ ਤੇ ਅਸੀਂ ਉਹਨਾਂ ਦੀ ਜਿਹੜੀ ਸਾਡੀ ਸੋਚ ਆ ਅਸੀਂ ਉਹਨਾਂ ਦੀ ਸੋਚ ਤੇ 100% ਕੁਰਿਓ ਜਿੱਤ ਹਾਸਲ ਕਰਕੇ ਕਿਉਂਕਿ ਲੁਧਿਆਣੇ ਨੂੰ ਅਸੀਂ ਇਹ ਚੀਜ਼ ਦੇਣਾ ਚਾਹੁੰਦੇ ਆ ਲੁਧਿਆਣੇ ਦੇ ਲੋਕ ਇੱਥੋਂ ਮੈਂਬਰ ਪਾਰਲੀਮੈਂਟਾ ਜਿਹੜਾ ਕਮਲਦੇ ਫੁੱਲ ਤੇ ਜਿਤਾ ਕੇ ਭੇਜਣਗੇ ਤੇ ਮੈਨੂੰ ਵਿਸ਼ਵਾਸ ਆ ਜੋ ਕੁਝ ਮੋਦੀ ਜੀ ਕਹਿੰਦੇ ਆ ਕਹਿੰਦੇ ਆ ਉਹਨਾਂ ਖਾਣਾ ਨਾ ਖਾਣ ਦਿੱਤਾ ਮੋਦੀ ਹੈ ਤਾਂ ਮਮਕਨ ਹੈ ਆ ਸਾਰੀਆਂ ਚੀਜ਼ਾਂ ਮਮਕਨ ਤੁਹਾਡੇ ਕੋਲ 6 ਮਹੀਨੇ ਦੇ ਅੰਦਰ ਅੰਦਰ ਇਹ ਦਿਖੂਗਾ ਤੁਹਾਨੂੰ ਵੀ ਗਰਾਊਂਡ ਤੇ ਕੰਮ ਸ਼ੁਰੂ ਹੋ ਗਿਆ। ਇੱਕ ਸਾਲ ਦੇ ਅੰਦਰ ਅੰਦਰ ਅਸੀਂ ਬਹੁਤ ਵੱਡੇ ਲੈਵਲ ਤੇ ਇਹਨਾਂ ਦੇ ਗਾਰਡਨ ਸ਼ੁਰੂ ਕਰਾਂਗੇ। ਸਾਰੀ মিডিਆ ਦਾ ਮੇਰੇ ਵੱਲੋਂ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ ਵੱਲੋਂ ਤੇ ਮਾਨ ਸਾਹਿਬ ਵੱਲੋਂ ਤੇ ਸਾਰੀ ਲੀਡਰਸ਼ਿਪ ਵੱਲੋਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ ਤੁਸੀਂ ਇੰਨਾ ਸਮਾਂ ਕੱਢਿਆ। ਜੈ ਹਿੰਦ ਧੰਨਵਾਦ।